ਕੀ ਦਾ ਭਰਾ ਹੀ ਹੁੰਦਾ ਹੈ।
ਭਰਾ ਮੇਰਾ।
ਉਹ ਨਿਹੰਗ ਸਿੰਘ ਆਏ ਹੁਣ। ਉਹ ਪਿੱਛੇ ਹੱਸਣ ਡਿਆ ਬਲਜੀਤ।
ਬੋਲੋ ਤਾਂ। ਠੀਕ ਹੈ। ਗੱਲ ਹੋਈ।
ਫੋਨ ਚੋਰੀ ਹੋ ਗਿਆ ਸੀ, ਮਾਨਸਾ ਦੇ ਰਹਿਣ ਵਾਲੇ ਜੀ। 3-4 ਦਿਨ ਹੋ ਗਏ ਚੋਰੀ ਚੋਰੀ ਹੋ ਗਿਆ ਸੀ ਫੋਨ। ਹਾਲੇ ਫੋਨ ਲੱਭਿਆ ਜੀ ਅੱਜ ਸਾਨੂੰ ਜੀ। ਸਰਕਾਰ ਚੌਕੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਅਸੀਂ।
ਇਹ ਮਾਮਲਾ ਜੀ 2-3 ਦਿਨ ਪਹਿਲਾਂ ਮਿੱਠੂ ਸਿੰਘ ਜੀ ਮਾਨਸਾ ਜ਼ਿਲ੍ਹੇ ਦੇ ਰਹਿਣ ਵਾਲੇ ਆ, ਇਹ ਸਾਡੇ ਕੋਲ ਆਏ ਸੀ ਵੀ ਅਸੀਂ ਦਰਬਾਰ ਸਾਹਿਬ ਦਰਸ਼ਨ ਕਰਨ ਲਈ ਆਏ ਆ ਤੇ ਸਾਡਾ ਫੋਨ ਜਿਹੜਾ ਇੱਥੇ ਮਿਸ ਹੋ ਗਿਆ। ਉਹ ਫਿਰ ਅੱਜ ਅਸੀਂ ਫੋਨ ਦੀ ਸਰਚ ਲਵਾ ਕੇ ਪਤਾ ਕਰ ਲਿਆ, ਉਹ ਮੁੜ ਕੇ ਫੋਨ ਮਿਲ ਗਿਆ ਸਾਨੂੰ ਅੱਜ। ਮਿਲਣ ਤੋਂ ਬਾਅਦ ਇਹਨਾਂ ਨੂੰ ਸੱਦ ਕੇ ਇਹਨਾਂ ਦੇ ਹਵਾਲੇ ਕਰਤਾ ਵਾ। ਤੇ ਇਸ ਤੋਂ ਪਹਿਲਾਂ ਵੀ ਘੰਟਾ ਕੁ ਪਹਿਲਾਂ ਦੀ ਗੱਲ ਆ, ਇੱਕ ਲੇਡੀ ਬੰਬਈ ਤੋਂ ਸੁਨੀਲ ਜੀ ਆਏ ਸੀ, ਮੈਡਮ ਜੀ ਪਰਿਵਾਰ ਸਮੇਤ ਬੱਚਿਆਂ ਦੇ, ਉਹਨਾਂ ਦਾ ਪਰਸ ਜੋੜੇ ਘਰ ਤੋਂ ਮਿਸ ਹੋ ਗਿਆ। ਉਹ ਮੁੜ ਕੇ ਸਾਨੂੰ ਜਿਹੜਾ ਮਿਲ ਗਿਆ, ਉਹਦੇ ਵਿੱਚ ਇੱਕ ਉਹਨਾਂ ਦਾ ਮੋਬਾਈਲ ਸੀ, ਨਕਦੀ ਸੀ ਤੇ ਹੋਰ ਸਮਾਨ ਕੀਮਤੀ ਸੀ। ਸਾਰਾ ਸਮਾਨ ਜਿਹੜਾ ਵਾ ਸੱਦ ਕੇ ਤੇ ਉਹਨਾਂ ਦੇ ਹਵਾਲੇ ਕਰ।
ਸਰ, ਜਿਹੜਾ ਫੋਨ ਵਾਪਸ ਕੀਤਾ ਕਿੰਨੇ ਕੁ ਕੀਮਤ ਦਾ ਸੀ?
ਜਿਹੜਾ ਫੋਨ ਜੀ ਐਪਲ ਦਾ ਸੀਗਾ ਜੀ, ਇਹ ਤਾਂ ਹੈਗਾ ਸੀ ਕੋਈ 40,000 ਦਾ।
ਜੀ।
ਜਿਹੜਾ ਉਹਨਾਂ ਦਾ ਸੀ ਫੋਨ, ਉਹ ਵੀ ਹੈਗਾ ਸੀ 35-40 ਹਜ਼ਾਰ ਦੋਵਾਂ ਦਾ ਜੀ।
ਸਰ, ਸ਼ਰਧਾਲੂ ਆਣ ਕੇ ਅਣਗਹਿਲੀ ਕਰਦੇ ਇੱਥੇ, ਉਹਨਾਂ ਨੂੰ ਕੀ ਮੈਸੇਜ ਦੇਣਾ?
ਉਹ ਜੀ ਵਿਚਾਰੇ ਉਹਨਾਂ ਨੂੰ ਪਤਾ ਨਹੀਂ ਲੱਗਦਾ ਵੀ ਇਹਦਾ ਸਮਾਨ ਰੱਖ ਕੇ ਤੁਰ ਜਾਂਦੇ, ਰੱਖ ਜੋੜੇ ਪਾਉਣ ਲੱਗੇ ਲਾ ਕੇ ਰੱਖ ਜਾਂਦੇ ਆ, ਚੇਤਾ ਭੁੱਲ ਜਾਂਦਾ ਜਾਂ ਮਿਸਪਲੇਸ ਹੋ ਜਾਂਦਾ। ਸੰਗਤ ਜ਼ਿਆਦਾ ਆਉਂਦੀ ਗੁਰੂ ਘਰ ਦੇ ਵਿੱਚ, ਉਹਨਾਂ ਅੰਦਰ ਇਹ ਨਹੀਂ ਪਤਾ ਵੀ ਅੰਦਰ ਲੋਕਰ ਫਰੀ ਸੇਵਾ ਲਈ ਬਣੇ ਹੋਏ ਨੇ। ਸ਼੍ਰੋਮਣੀ ਕਮੇਟੀ ਵਾਲੇ ਵਿਚਾਰੇ ਫਿਰ ਵੀ ਸਪੀਚ ਕਰਦੇ ਆ ਵੀ ਅੰਦਰ ਸਾਡੇ ਕੋਲ ਲੋਕਰ ਹੈਗੇ ਬਣੇ, ਲੈ ਲਓ ਸੇਵਾ ਵਾਸਤੇ। ਨਹੀਂ ਲੱਗਦਾ ਪਤਾ, ਉਹ ਅਣਜਾਣੇ ਵਿੱਚ ਹੀ ਜਿਹੜੇ ਆ ਭੁੱਲ ਜਾਂਦੇ ਤੇ ਮੁੜ ਕੇ ਫਿਰ ਪਛਤਾਉਂਦੇ ਬਾਅਦ ਵਿੱਚ।
ਕੀ ਮੈਸੇਜ ਦੇਣਾ ਚਾਹੁੰਦੇ?
ਅਸੀਂ ਸਾਧ ਸੰਗਤ ਨੂੰ ਇਹ ਬੇਨਤੀ ਕਰਦੇ ਹਾਂ ਵੀ ਆ ਕੇ ਆਪਣਾ ਤਾਂ ਕੀਮਤੀ ਸਮਾਨ ਜਿਹੜਾ ਸਾਂਭ ਕੇ ਰੱਖੋ, ਅੰਦਰ ਲੋਕਰ ਹੈਗੇ ਜਾਂ ਲੋਕਰ ਦੀ ਵਰਤੋਂ ਕਰ ਲਓ, ਫਰੀ ਸੇਵਾ 'ਚ ਮਿਲਦੇ ਨੇ। ਸਾਧ ਸੰਗਤ ਨੂੰ ਇਹੋ ਬੇਨਤੀ ਕਰਦੇ ਹਾਂ।
ਠੀਕ।
Thank you.